ਡੀਏਪੀ ਖਾਦ ਦਾ ਜਿਹੜਾ ਮਸਲਾ ਵਾ, ਉਹਦੇ ਨਾਲ ਜਾਅਲੀ ਖਾਦਾਂ ਦਿੱਤੀਆਂ ਜਾ ਰਹੀਆਂ। ਇਹਨਾਂ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦਾ ਧਰਨਾ ਅੱਜ ਦਿੱਤਾ ਗਿਆ।
ਕਿਸੇ ਮੁਆਵਜ਼ਾ ਕੁਛ ਨਹੀਂ ਦੇ ਰਹੀ, ਬੱਕਰੀ ਬੁਰਕੀ ਦਾ ਮੁਆਵਜ਼ਾ ਤੇ ਕੀ ਦੇਣਾ। ਵੇਖੋ ਘਰ ਆ ਤੇ ਘਰ ਜਿਹੜੇ ਬਰਬਾਦ ਹੋ ਗਏ ਆ, ਜ਼ਮੀਨ ਦਰਿਆ 'ਚ ਰੁੜ ਗਈ ਆ, ਸਾਰੀ ਸਾਰੀ ਫਸਲ ਰੁੜ ਗਈ ਆ, ਘਰ ਰੁੜ ਗਏ ਆ, ਮਸ਼ੀਨਰੀ ਦੱਬੀ ਗਈ ਆ। ਸਰਕਾਰ ਜਿਹੜੀ ਆ ਉਹੋ ਹੀ ਸਾਨੂੰ ਜਿਹੜੇ ਉਹ ਕਮੇਟੀ ਜਿਹੜੀ ਉਹ ਪਹਿਲਾਂ ਭਗਵੰਤ ਮਾਨ ਕਰਦਾ ਹੈ, ਅੱਜ ਵੀ ਉਹ ਕਰ ਰਿਹਾ, ਕੁਛ ਨਹੀਂ ਦੇ ਰਿਹਾ ਜੀ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਹੇਠ DC ਦਫ਼ਤਰ TarnTaran ਵਿਖੇ ਧਰਨਾ ਦਿੱਤਾ ਗਿਆ ਹੈ। ਮੇਰੇ ਨਾਲ ਮੌਜੂਦ ਨੇ ਇਸ ਵੇਲੇ ਆਪਣੇ ਸੰਯੁਕਤ ਕਿਸਾਨ ਮੋਰਚੇ ਨਾਲ ਜੁੜੇ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕੀ ਇਹਨਾਂ ਦੀਆਂ ਮੰਗਾਂ ਹੈਗੀਆਂ ਤੇ ਕਿਹੜੀਆਂ ਮੰਗਾਂ ਲੈ ਕੇ ਧਰਨਾ ਦਿੱਤਾ ਜਾ ਰਿਹਾ ਹੈ। ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਨਛੱਤਰ ਸਿੰਘ ਹੈ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹਾਂ ਔਰ ਅੱਜ ਅਸੀਂ ਇੱਥੇ DC ਦਫ਼ਤਰ TarnTaran 'ਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਧਰਨਾ ਦੇ ਰਹੇ ਹਾਂ। ਉਹਦੇ 'ਚ ਜਿਵੇਂ ਪ੍ਰੈਸ ਸਾਰੀ ਨੂੰ ਪਤਾ ਹੈ ਕਿ Punjab ਸਰਕਾਰ ਤੇ ਕੇਂਦਰ ਸਰਕਾਰ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨ 'ਚ ਸਮਾਂ ਖਰਾਬ ਕਰ ਰਹੇ ਆ। ਦੋਵਾਂ 'ਚੋਂ ਕੋਈ ਵੀ ਕਿਸਾਨਾਂ ਨੂੰ ਜਾਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦੇਣ ਲਈ ਤਿਆਰ ਨਹੀਂ, ਸਿਵਾਏ ਇੱਕ ਦੂਜੇ ਤੇ ਦੂਸ਼ਣ ਲਾਉਣ ਦੇ। ਔਰ ਅਸੀਂ ਇਹ ਮੰਗ ਕਰ ਰਹੇ ਹਾਂ ਇੱਥੋਂ ਕਿ ਇੱਕ ਤਾਂ ਸਭ ਤੋਂ ਪਹਿਲਾਂ ਜਿਹੜਾ Punjab ਤੇ ਕੇਂਦਰ ਸਰਕਾਰ ਤੇ ਪਲੱਸ BBMB, ਇਹਨਾਂ ਦੀ ਜਿਹੜੀ ਆ ਇੱਕ ਇਨਕੁਆਇਰੀ ਕਰਾਈ ਜਾਣੀ ਚਾਹੀਦੀ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਕੋਲੋਂ, ਤਾਂ ਕਿ ਇਹ ਪਤਾ ਲੱਗ ਸਕੇ ਕਿ ਜਿਹੜੇ ਹੜ੍ਹ ਆਏ ਆ ਇਹਨਾਂ ਲਈ ਕੌਣ ਦੋਸ਼ੀ ਆ ਤੇ ਉਹਨੂੰ ਸਖਤ ਸਜ਼ਾ ਦਿੱਤੀ ਜਾ ਸਕੇ, ਕਿਉਂਕਿ Punjab ਸਰਕਾਰ ਤੇ ਕੇਂਦਰ ਸਰਕਾਰ ਦੋਵੇਂ ਹੀ ਇਹਨਾਂ ਹੜ੍ਹਾਂ ਨੂੰ ਕੁਦਰਤੀ ਕਰੋਪੀ ਦਾ ਨਾਂ ਦੇ ਰਹੇ ਆ, ਜਦ ਕਿ ਇਹ ਕੋਈ ਕੁਦਰਤੀ ਕਰੋਪੀ ਨਹੀਂ ਬਲਕਿ ਇਹ ਪ੍ਰਬੰਧਕੀ ਗਲਤੀਆਂ ਦਾ ਸਿੱਟਾ ਵਾ। ਇਹਦੇ ਨਾਲ ਹੀ ਜਿਹੜਾ ਇਹਨਾਂ ਨੇ ਦਿੱਤਾ ਹੋਇਆ ਵਾ 20,000 ਪ੍ਰਤੀ ਏਕੜ ਮੁਆਵਜ਼ਾ, ਸੰਯੁਕਤ ਕਿਸਾਨ ਮੋਰਚਾ ਪਹਿਲੇ ਦਿਨ ਤੋਂ ਹੀ ਇਹ ਮੰਗ ਕਰ ਰਿਹਾ ਕਿ 70,000 ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ ਤੇ ਪ੍ਰਤੀ ਪਰਿਵਾਰ ਮਜ਼ਦੂਰ ਪਰਿਵਾਰਾਂ ਨੂੰ 1 ਲੱਖ ਰੁਪਏ ਦਿੱਤਾ ਜਾਣਾ ਚਾਹੀਦਾ ਹੈ ਤੇ ਗੰਨੇ ਦੇ ਕਾਸ਼ਤਕਾਰਾਂ ਨੂੰ ਦੁਬਾਰਾ ਫਸਲ ਬੀਜਣ ਵਾਸਤੇ ਗੰਨੇ ਦੀ ਬੀਜ ਦਿੱਤਾ ਜਾਣਾ ਚਾਹੀਦਾ ਹੈ ਤੇ 1 ਲੱਖ ਪ੍ਰਤੀ ਹੈਕਟੇਅਰ ਦਿੱਤਾ ਜਾਣਾ ਚਾਹੀਦਾ। ਇਹਦੇ ਨਾਲ ਹੀ ਜਿਹੜੀਆਂ ਜ਼ਮੀਨਾਂ ਦਰਿਆ ਰੋੜ ਕੇ ਲੈ ਗਿਆ ਉਹਨਾਂ ਦੇ ਕਿਸਾਨਾਂ ਨੂੰ ਉਹ ਜਿਹੜੀ ਆ ਉਹ ਤਾਂ ਪੱਕਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਉਹ ਜ਼ਮੀਨ ਅਕਵਾਇਰ ਕਰਕੇ ਉਹਨਾਂ ਨੂੰ ਬਦਲਵੀਂ ਜ਼ਮੀਨ ਦਿੱਤੀ ਜਾਣੀ ਚਾਹੀਦੀ। ਔਰ ਅੱਜ ਤੱਕ ਇੱਕ ਵੀ ਰੁਪਈਆ ਜਿਹੜਾ Punjab ਅਤੇ ਕੇਂਦਰ ਸਰਕਾਰ ਨੇ ਹੜ੍ਹ ਪੀੜਤਾਂ ਨੂੰ ਨਹੀਂ ਦਿੱਤਾ। ਔਰ ਜਿਹੜੀ ਸੁਪਰੀਮ ਕੋਰਟ ਦੇ ਜੱਜਮੈਂਟਸ ਨੇ ਉਹਨਾਂ ਦਾ ਪੱਖਪਾਤ ਤਰੀਕੇ ਨਾਲ ਉੱਤੇ ਅਮਲ ਕੀਤਾ ਜਾ ਰਿਹਾ। ਜਦੋਂ 10 ਸਾਲ ਪਹਿਲਾਂ ਸੁਪਰੀਮ ਕੋਰਟ ਨੇ ਇੱਕ ਰੂਲਿੰਗ ਦਿੱਤੀ ਸੀ ਕਿ ਪਰਾਲੀ ਦਾ ਨਿਪਟਾਰਾ ਕਰਨ ਵਾਸਤੇ ਕਿਸਾਨਾਂ ਨੂੰ ਸਾਧਨ ਮੁਹੱਈਆ ਕੀਤੇ ਜਾਣੇ ਚਾਹੀਦੇ, ਉਹ ਨਹੀਂ ਅੱਜ ਤੱਕ ਸਰਕਾਰ ਨੇ ਕੀਤੇ। ਲੇਕਿਨ ਰੀਸੈਂਟ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਹੈ ਕਿ ਜਿਹੜਾ ਧੂੰਆਂ ਪਰਾਲੀ ਨੂੰ ਅੱਗ ਲਾਉਂਦਾ ਉਹਨੂੰ ਜਿਹੜਾ ਫੜ ਕੇ ਕਿਸਾਨ ਨੂੰ ਅੰਦਰ ਦਿੱਤਾ ਜਾਵੇ। ਅਸੀਂ ਇੱਥੇ ਇਸ ਫੈਸਲੇ ਦੀ ਵੀ ਜ਼ੋਰਦਾਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਕਿਉਂਕਿ ਇਹ ਪਾਰਸ਼ੀਅਲੀ ਬਿਲਕੁਲ ਜਿਹੜਾ ਵਾ ਦੋਹਰਾ ਕਿਰਦਾਰ ਹੈ, ਇੱਕ ਫੈਸਲੇ ਨੂੰ ਨਹੀਂ ਮੰਨਿਆ ਜਾ ਰਿਹਾ, ਇੱਕ ਫੈਸਲਾ ਲਾਗੂ ਕੀਤਾ ਜਾ ਰਿਹਾ। ਇਹਦੇ ਨਾਲ ਹੀ ਮੰਡੀਆਂ 'ਚ ਕਿਸਾਨਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ, ਉਹਨਾਂ ਦੀਆਂ ਫਸਲਾਂ ਨੂੰ ਜਿਹੜਾ ਵਾ ਉਹ ਨਕਾਰਿਆ ਜਾ ਰਿਹਾ ਵਾ। ਡੀਏਪੀ ਖਾਦ ਦਾ ਜਿਹੜਾ ਮਸਲਾ ਵਾ, ਉਹਦੇ ਨਾਲ ਜਾਲੀ ਖਾਦਾਂ ਦਿੱਤੀਆਂ ਜਾ ਰਹੀਆਂ। ਇਹਨਾਂ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦਾ ਧਰਨਾ ਅੱਜ ਦਿੱਤਾ ਗਿਆ।
ਮੇਰੇ ਨਾਲ ਮੌਜੂਦ ਨੇ ਕਿਸਾਨ ਹਰਜਿੰਦਰ ਸਿੰਘ ਮੌਜੂਦ ਨੇ, ਆਪਣੇ ਜੋ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਵੀ ਨੇ। ਮੈਂ ਅੱਜ ਟਾਂਡਾ ਸਾਹਿਬ ਜੇ ਗੱਲ ਕੀਤੀ ਹੈ ਹੜ੍ਹਾਂ ਦੀ, ਸਰਕਾਰ ਤੇ ਕਹਿੰਦੀ ਮੁਰਗੀ ਦਾ ਮੁਆਵਜ਼ਾ ਜਾਂ ਬੱਕਰੀ ਦਾ ਦੇਵਾਂਗੇ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਮੇਰੇ ਨਾਲੋਂ ਤੇ ਤੁਸੀਂ PTC news ਆ, ਬਹੁਤ ਵੱਡਾ ਚੈਨਲ ਆ ਤੁਹਾਡਾ, ਤੁਸੀਂ ਵੇਖ ਰਹੇ ਗਰਾਊਂਡ ਲੈਵਲ ਤੇ ਸਰਕਾਰ ਕਿਸੇ ਮੁਆਵਜ਼ਾ ਕੁਛ ਨਹੀਂ ਦੇ ਰਹੀ। ਬੱਕਰੀ ਬੁਰਕੀ ਦਾ ਮੁਆਵਜ਼ਾ ਤੇ ਕੀ ਦੇਣਾ? ਵੇਖੋ, ਘਰਾਂ ਦੇ ਘਰ ਜਿਹੜੇ ਬਰਬਾਦ ਹੋ ਗਏ ਆ, ਜ਼ਮੀਨ ਦਰਿਆ 'ਚ ਰੁੜ ਗਈ ਆ, ਸਾਰੀ ਸਾਰੀ ਫਸਲ ਰੁੜ ਗਈ ਆ, ਘਰ ਰੁੜ ਗਏ ਆ, ਮਸ਼ੀਨਰੀ ਦੱਬੀ ਗਈ ਆ। ਸਰਕਾਰ ਜਿਹੜੀ ਆ ਉਹੋ ਹੀ ਸਾਨੂੰ ਜਿਹੜੇ ਉਹ ਕਮੇਡੀ ਜਿਹੜੀ ਉਹ ਪਹਿਲਾਂ Bhagwantmann ਕਰਦਾ ਹੈ, ਅੱਜ ਵੀ ਉਹ ਕਰ ਰਿਹਾ, ਕੁਛ ਨਹੀਂ ਦੇ ਰਿਹਾ ਜੀ।
ਇਹ ਹੁਣ ਤੁਹਾਡੀ ਕੀ ਮੰਗ ਹੈਗੀ ਹੈ?
ਸਾਡੀ ਮੰਗ ਹੈ ਕਿ ਉਹਨਾਂ ਜਿਹੜੇ ਕਿਸਾਨ ਆ, ਮਜ਼ਦੂਰ ਜਿਹੜੇ ਉਹ ਉੱਥੇ ਉਜਾੜੇ ਗਏ ਆ ਲੋਕ ਬਰਸਾਤ ਦੇ ਨਾਲ, ਉਹਨਾਂ ਨੂੰ ਸਰਕਾਰ ਮੁਆਵਜ਼ਾ ਦੇਵੇ। ਸਰਕਾਰ ਉਹਨਾਂ ਨੂੰ 70,000 ਕਿੱਲੇ ਦਾ ਦੇਵੇ, ਮਜ਼ਦੂਰ ਨੂੰ 10% ਦੇ ਹਿਸਾਬ ਨਾਲ ਉਹਦੇ ਅੱਗੇ ਗੁਜ਼ਾਰੇ ਵਾਸਤੇ ਦੇਵੇ, ਉਹ ਘਰਾਂ ਦਾ ਮੁਆਵਜ਼ਾ ਦੇਵੇ, ਇਹ ਹੀ ਮੰਗ ਕਰਦੇ ਆ।
ਜੇ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ, ਫਿਰ ਅਗਲਾ ਸਟੈਪ ਕੀ ਹੋਏਗਾ?
ਅਸੀਂ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਦਾ ਜਿਹੜਾ 8 ਤਰੀਕ ਦਾ ਅਸੀਂ ਰੱਖਿਆ ਸੀ, ਅਸੀਂ ਆ TarnTaran ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇਹਨੂੰ ਬਦਲ ਕੇ ਅੱਜ 9 ਦਾ ਕਰ ਰਹੇ, ਕੱਲ ਅੰਮ੍ਰਿਤਸਰ 10 ਦਾ ਕਰ ਰਹੇ ਹਾਂ। ਇਹ ਅਸੀਂ 8 ਤਰੀਕ ਦੇ ਸਾਰੇ DC ਦਫ਼ਤਰਾਂ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਮੰਗ ਨੂੰ ਲੈ ਕੇ ਮੰਗ ਪੱਤਰ ਅੱਜ ਦੇ ਰਿਹਾ। ਕੋਈ 16 17 ਮੰਗਾਂ ਦੇ ਉੱਤੇ ਸਾਡਾ ਅੱਜ ਮੰਗ ਪੱਤਰ ਆ। ਸਰਕਾਰ ਨਹੀਂ ਕੋਈ ਗੌਰ ਕਰਦੀ ਤੇ ਸਰਕਾਰ ਨੂੰ ਜਿੱਦਾਂ ਅਸੀਂ ਅੱਗੇ ਘੇਰਾ ਘਰਾਈ ਕਰਦੇ, ਸਰਕਾਰ ਦੀ ਘੇਰਾ ਘਰਾਈ ਕਰਾਂਗੇ।
ਇਹ ਸਨ ਮੇਰੇ ਨਾਲ ਕਿਸਾਨ ਆਗੂ। ਕਿਸਾਨ ਆਗੂ ਦਾ ਕਹਿਣਾ ਕਿ ਇਹ ਸਰਕਾਰ ਕੋਲੋਂ ਹੜ੍ਹ ਪੀੜਤਾਂ ਲਈ ਮੁਆਵਜ਼ੇ ਦੀ ਮੰਗ ਕਰਦੇ ਨੇ, ਕਿਉਂਕਿ ਉਹ ਕਹਿੰਦੇ ਕਿ ਜਦ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜਦ ਦੀਵਾਲੀ ਤੋਂ ਪਹਿਲਾਂ ਜਿਹੜਾ ਆਪਣਾ ਸਰਕਾਰ ਜਾਂ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ, ਉਹਨਾਂ ਵੱਲੋਂ ਸਰਕਾਰ ਵੱਲੋਂ ਦਿੱਤੇ ਜਾਣ ਵਾਲੇ 20,000 ਜਿਹੜੇ ਮੁਆਵਜ਼ੇ ਨੂੰ ਨਕਾਰਿਆ ਤੇ 70,000 ਰੁਪਇਆ ਕੋ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਉਹ ਅਗਲਾ ਸੰਘਰਸ਼ ਤੇਜ਼ ਕਰਨਗੇ। ਪਵਨ ਸ਼ਰਮਾ, PTC news, TarnTaran.